ਮੈਂ ਕਿਹਾ ਸਟਾਰ ਪ੍ਰਚਾਰ ਦੀ ਲਿਸਟ ਜਾਰੀ ਹੋਈ, ਉਸ ਤੇ ਡਾਬਰ ਸਾਹਿਬ ਦਾ, ਬਾਂਡੇ ਸਾਹਿਬ ਦਾ ਨਾਮ ਤੱਕ ਨਹੀਂ ਹੈਗਾ।
ਦੇਖੋ, ਗੱਲ ਇਹ ਹੈ, ਚਾਲੀ ਬੰਦਿਆਂ ਦੀ ਲਿਸਟ ਜਾਰੀ ਹੁੰਦੀ ਹੈ। ਅਸੀਂ ਉਹ ਜਿਹੜੀ ਲਿਸਟ ਹੈ, ਉਹ ਹਾਈ ਕਮਾਂਡ ਜਾਰੀ ਕਰਦੀ ਹੈ, ਉਹਨਾਂ ਦੇ ਮੁਤਾਬਕ ਜਾਰੀ ਹੁੰਦੀ ਹੈ। ਉਹ ਸਾਰੇ ਲੋਕ ਸਟਾਰ ਪ੍ਰਚਾਰਕ ਦੀ ਲਿਸਟ 'ਚ ਹੈ ਜਾਂ ਨਹੀਂ ਹੈ?
ਸਰ, ਲੋਕ
ਦੇਖੋ, ਹਾਂਜੀ ਯਾਰ, ਕਮਾਲ ਹੋ ਗਈ। ਫਿਰ ਕੱਲ ਨੂੰ ਪੁੱਛੋਗੇ ਫਲਾਣੇ ਦਾ ਹੈ ਨਹੀਂ, ਹੁਣ ਸਿੱਧੂ ਸਾਹਿਬ ਦਾ। ਯਾਰ, ਇਹ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ।
ਮੈਂ ਕਿਹਾ ਸਟਾਰ ਪ੍ਰਚਾਰ ਦੀ ਲਿਸਟ ਜਾਰੀ ਹੋਈ, ਉਸ ਤੇ ਡਾਬਰ ਸਾਹਿਬ ਦਾ, ਬਾਂਡੇ ਸਾਹਿਬ ਦਾ ਨਾਮ ਤੱਕ ਨਹੀਂ ਹੈਗਾ।
ਦੇਖੋ, ਗੱਲ ਇਹ ਹੈ, ਚਾਲੀ ਬੰਦਿਆਂ ਦੀ ਲਿਸਟ ਜਾਰੀ ਹੁੰਦੀ ਹੈ। ਅਸੀਂ ਉਹ ਜਿਹੜੀ ਲਿਸਟ ਹੈ, ਉਹ ਹਾਈ ਕਮਾਂਡ ਜਾਰੀ ਕਰਦੀ ਹੈ, ਉਹਨਾਂ ਦੇ ਮੁਤਾਬਕ ਜਾਰੀ ਹੁੰਦੀ ਹੈ। ਉਹ ਸਾਰੇ ਲੋਕ ਸਟਾਰ ਪ੍ਰਚਾਰਕ ਦੀ ਲਿਸਟ 'ਚ ਹੈ ਜਾਂ ਨਹੀਂ ਹੈ?
ਸਰ, ਲੋਕ
ਦੇਖੋ, ਹਾਂਜੀ ਯਾਰ, ਕਮਾਲ ਹੋ ਗਈ। ਫਿਰ ਕੱਲ ਨੂੰ ਪੁੱਛੋਗੇ ਫਲਾਣੇ ਦਾ ਹੈ ਨਹੀਂ, ਹੁਣ ਸਿੱਧੂ ਸਾਹਿਬ ਦਾ। ਯਾਰ, ਇਹ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ।